STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਬਈ ਮੈਂ ਦੇਖ ਰਿਹਾ ਹਾਂ ਕਿ ਇੱਕ ਪਰਿਵਾਰ ਇਕੱਠਾ ਹੋਇਆ ਹੈ ਸਾਰਾ। ਠੀਕ ਹੈ, ਸਾਡੀ ਬੇਟੀ ਭਾਵਨਾ ਨੇ ਕਿ ਇਹ ਪਰਿਵਾਰ ਇਕੱਠਾ ਹੋਇਆ ਹੈ ਔਰ ਇਹ ਇਲਾਕਾ ਇੱਕ ਪਰਿਵਾਰ ਹੈ, ਇੱਕ ਪਰਿਵਾਰ ਦੀ ਤਰ੍ਹਾਂ ਹੈ। ਔਰ ਮੈਂ ਦੇਖ ਰਿਹਾ ਕਿ ਡਾਕਟਰ ਅਨੂਪ ਕੁਮਾਰ ਹੋਣ ਜਾਂ ਇਹਨਾਂ ਦੇ ਧਰਮ ਪਤਨੀ ਗੁਲਸ਼ਨ ਜੀ ਹੋਣ, ਬੇਟੀ ਭਾਵਨਾ ਹੋਵੇ, ਇਹ ਸਾਰੇ ਬੇਹੱਦ ਪਿਆਰ ਆਪਣੇ ਇਲਾਕੇ ਨੂੰ ਕਰਦੇ ਆ ਤੇ ਇਲਾਕਾ ਸਾਰਾ ਇਹਨਾਂ ਨੂੰ ਬੇਹੱਦ ਪਿਆਰ ਕਰਦਾ ਹੈ। ਅੱਜ ਅਸੀਂ ਸਾਰੇ ਗੁਰਜੀਤ ਸਿੰਘ ਔਜਲਾ ਵਾਸਤੇ ਇਕੱਠੇ ਹੋਏ ਹਾਂ। ਗੁਰਜੀਤ ਸਿੰਘ ਔਜਲਾ, ਪਹਿਲੀ ਤਰੀਕ ਵਾਲੇ ਦਿਨ ਇਲੈਕਸ਼ਨ ਹੋਣੀ ਹੈ। ਇਹ ਇਲਾਕੇ ਸਾਰੇ ਨੇ ਕਮਿਟਮੈਂਟ ਕੀਤੀ ਹੈ, ਵਾਅਦਾ ਕੀਤਾ ਹੈ ਕਿ ਅਸੀਂ ਭਾਰੀ ਵੋਟਾਂ ਨਾਲ ਗੁਰਜੀਤ ਸਿੰਘ ਔਜਲਾ ਨੂੰ ਜਿਤਾਉਣਾ। ਔਰ ਮੈਨੂੰ ਕੋਈ ਸ਼ੱਕ ਨਹੀਂ ਹੈ ਇਸ ਗੱਲ ਵਾਸਤੇ ਕਿ ਜਿਹੜਾ ਇਹ ਵੈਸਟ ਇਲਾਕਾ ਹੈ, ਜਿਹਨੂੰ ਵੈਸਟ is the best ਕਹਿੰਦੇ ਆ, ਇਹ ਵੈਸਟ is the best ਆਏਗਾ ਔਰ ਸਭ ਤੋਂ ਜ਼ਿਆਦਾ ਲੀਡ ਇਹ ਇਲਾਕਾ ਕਰੇਗਾ, ਮੈਨੂੰ ਭਰੋਸਾ ਹੈ।
ਅੱਜ ਵਾਰਡ ਨੰਬਰ 74 'ਚ ਰੈਲੀ ਰੱਖੀ ਗਈ ਸੀ ਔਰ ਜਿਹਦੇ 'ਚ ਔਜਲਾ ਸਾਹਿਬ ਦੇ ਬੇਟਾ ਉਹ ਆਏ ਸੀ, ਡਾਕਟਰ ਰਾਜਕੁਮਾਰ ਵੇਰਕਾ ਜੀ, ਸਾਡੇ ਐਕਸ ਕੈਬਨਿਟ ਮੰਤਰੀ ਉਹ ਆਏ ਔਰ ਇਸ ਇਲਾਕੇ ਦੇ ਸਾਰੇ ਪਤਵੰਤੇ, ਸਾਰੇ ਇਸ ਇਲਾਕੇ ਦੇ ਜਿਹੜੇ ਬੀਬੀਆਂ, ਭੈਣਾਂ ਔਰ ਭਰਾ ਜਿਹੜੇ ਸੀ, ਬਜ਼ੁਰਗ ਸੀ, ਸਾਰਿਆਂ ਨੇ ਇਸ ਰੈਲੀ ਦੇ ਵਿੱਚ ਹਿੱਸਾ ਲਿੱਤਾ। ਔਰ ਸਾਡੇ ਇਸ ਏਰੀਏ 'ਚ ਡਿਵੈਲਪਮੈਂਟ ਦੀ ਕੋਈ ਮੇਨ ਸਮੱਸਿਆ ਨਹੀਂ ਹੈਗੀ, ਸਿਰਫ ਇੱਕੋ ਸਮੱਸਿਆ ਬਹੁਤ ਵੱਡੀ ਸੀ ਜਿਹੜੀ ਪੁਲ ਦੀ ਸੀ। ਔਰ ਲੋਕਾਂ ਦਾ ਵੀ ਇਹੀ ਸੀ ਕਿ ਅੱਜ ਤੁਸੀਂ ਡਾਕਟਰ ਸਾਹਿਬ ਜਿਹੜੀ ਇਹ ਪੁਲ ਦੀ ਸਮੱਸਿਆ ਇਹ ਮੇਨ ਰੱਖਣੀ ਹੈ, ਬਾਕੀ ਸਾਨੂੰ ਸਭ ਕੁਝ ਮਿਲਿਆ, ਕਿਉਂਕਿ ਇੱਥੇ ਮੈਂ ਬਹੁਤ ਡਿਵੈਲਪਮੈਂਟ ਕਰਾਈ, ਗਲੀਆਂ, ਬਾਜ਼ਾਰ, ਟਿਊਬਵੈੱਲ ਲਗਵਾਏ ਨਵੇਂ ਔਰ ਜਿੰਨੇ ਟਰਾਂਸਫਾਰਮਰ ਸੀ, 14 ਟਰਾਂਸਫਾਰਮਰ ਸੀ ਜਿਹੜੇ ਸਾਰੇ ਡਬਲ ਕਰ ਦਿੱਤੇ ਸੀ, ਜਿਹੜਾ 200 ਦਾ ਕੇਵੀ ਦਾ ਸੀ, 400 ਦਾ, ਔਰ ਟਿਊਬਵੈੱਲ ਵੀ ਨਵੇਂ ਲੱਗ ਗਏ, ਲਾਈਟਾਂ ਸਾਰੀਆਂ ਲੱਗ ਗਈਆਂ। ਔਰ ਉਹ ਸਮੱਸਿਆ ਨੂੰ ਅੱਜ ਮੈਂ ਇਸ ਰੈਲੀ ਦੇ ਵਿੱਚ ਲੋਕਾਂ ਦੇ ਸਾਹਮਣੇ ਡਾਕਟਰ ਸਾਹਿਬ ਕੋਲ ਮੰਗ ਰੱਖੀ ਕਿ ਲੋਅਰ ਕੋਰਟ ਦੇ ਜੱਜ ਅਸੀਂ ਆ, ਹਾਈ ਕੋਰਟ ਦੇ ਜੱਜ ਡਾਕਟਰ ਸਾਹਿਬ ਨੇ ਔਰ ਸੁਪਰੀਮ ਕੋਰਟ ਦੇ ਜੱਜ ਜਿਹੜੇ ਆ ਸਾਡੇ ਔਜਲਾ ਸਾਹਿਬ ਨੇ। ਔਰ 4 ਤਰੀਕ ਤੋਂ ਜਿੱਤਣ ਤੋਂ ਬਾਅਦ ਸਭ ਤੋਂ ਪਹਿਲੀ ਸਮੱਸਿਆ ਇਸ ਏਰੀਏ ਦੀ, ਕਿਉਂਕਿ ਦੇਖੋ 1.5-2 ਲੱਖ ਦੇ ਕਰੀਬ ਆਬਾਦੀ ਹੈ ਔਰ ਪੁਲ ਜਿਹੜੇ ਦੋਨੋਂ ਪੁਲ ਹੈ ਉਹ ਸਾਡੇ ਮੇਨ ਰਸਤਿਆਂ ਦੇ ਅੱਗੇ ਉਤਾਰ ਦਿੱਤੇ ਗਏ ਹੈ, ਜਦ ਕਿ ਉਹ ਪੁਲ ਪਿੱਲਰਾਂ ਤੇ ਬਣਨੇ ਚਾਹੀਦੇ ਸੀ ਔਰ ਹਰ ਜਗ੍ਹਾ ਤੇ ਬਣਦੇ ਵੀ ਹੈ ਜਿੱਥੇ ਪਿੱਛੇ ਆਬਾਦੀਆਂ ਨੇ। ਔਰ ਉਸ ਸਮੱਸਿਆ ਨੂੰ ਅੱਜ ਪਹਿਲ ਦੇ ਆਧਾਰ ਤੇ ਉਹਨਾਂ ਨੇ ਕਿਹਾ ਕਿ ਮੈਂ ਇਹਨੂੰ ਇਲੈਕਸ਼ਨ ਤੋਂ ਬਾਅਦ ਪਹਿਲ ਦੇ ਆਧਾਰ ਤੇ ਇਹਨੂੰ ਸਮੱਸਿਆ ਨੂੰ ਹੱਲ ਕਰਾਇਆ ਜਾਏਗਾ, ਚਾਹੇ ਸਾਨੂੰ ਦਿੱਲੀ ਜਾਣਾ ਪਏ, ਔਰ ਇਹ ਜਿਹੜੀ ਸਮੱਸਿਆ ਲੋਕਾਂ ਦੀ ਹੈ ਇਹਨੂੰ ਜ਼ਰੂਰ ਪੂਰਾ ਕੀਤਾ ਜਾਏ।
ਰਾਹੁਲ ਗਾਂਧੀ ਜੀ ਨੇ ਕੱਲ੍ਹ ਇੱਕ ਵਾਅਦਾ ਕੀਤਾ ਕਿ ਹਰ ਪਰਿਵਾਰ ਦੇ ਘਰ ਦੇ ਬੰਦੇ ਨੂੰ 8500 ਰੁਪਏ ਦਿੱਤਾ ਜਾਏਗਾ, ਕੀ ਮੰਨਦੇ ਹੋ ਇਸ ਗੱਲ ਨੂੰ?
ਹਾਂ ਬਿਲਕੁਲ, ਦੇਖੋ ਜਿਹੜਾ ਉਹਨਾਂ ਨੇ ਇਸ ਟਾਈਮ ਤੇ ਵਾਅਦੇ ਕੀਤੇ ਹੈ ਉਹ ਲੋਕਾਂ ਲਈ ਬਹੁਤ ਵਧੀਆ। 8500 ਰੁਪਇਆ ਹਰ ਲੇਡੀਜ਼ ਨੂੰ ਦਿੱਤਾ ਜਾਏਗਾ ਮਹੀਨੇ ਦਾ। ਔਰ ਉਸ ਤੋਂ ਬਾਅਦ ਜਿਹੜੀ GST ਇਹਨਾਂ ਨੇ ਲਗਾਈ ਆ, ਜਿਹੜਾ ਸਾਡਾ ਸਾਰਾ ਵਪਾਰ ਖਤਮ ਹੋ ਗਿਆ, ਉਹ GST ਨੂੰ ਖਤਮ ਕਰਤਾ ਜਾਏਗਾ।
ਔਰ ਜਿਹੜੀ ਹੋਰ ਇਹਨਾਂ ਨੇ ਬੇਰੁਜ਼ਗਾਰੀ ਦਾ ਸੀ ਔਰ ਨੋਟਬੰਦੀ ਸੀ, ਨੋਟਬੰਦੀ ਦੇ ਵਿੱਚ ਸਾਰਾ ਬਿਜ਼ਨਸ ਰੋਲ ਕੇ ਰੱਖ ਦਿੱਤਾ। ਔਰ ਉਸ ਤੋਂ ਬਾਅਦ ਜਿਹੜਾ ਪਾਕਿਸਤਾਨ ਦਾ ਬਾਰਡਰ ਹੈ, ਇਸ ਬਾਰਡਰ ਤੇ ਜਿਹੜਾ ਵਪਾਰ ਸੀ ਉਹਨੂੰ ਦੁਬਾਰਾ ਖੋਲ੍ਹਿਆ ਜਾਏਗਾ, ਚਲਾਇਆ ਜਾਏਗਾ। ਸੋ ਇਸ ਟਾਈਮ ਤੇ ਪੂਰਾ ਜਿਹੜਾ ਇੰਡੀਆ, ਪੂਰਾ ਭਾਰਤ ਹੈ, ਇਹਨੂੰ ਬਚਾਉਣ ਦੀ ਕੋਸ਼ਿਸ਼ ਹੈ ਨਰਿੰਦਰ ਮੋਦੀ ਕੋਲੋਂ, ਕਿਉਂਕਿ ਅਗਰ ਇਸ ਦਫਾ ਵੀ ਲੋਕ ਨਹੀਂ ਸਮਝੇ ਤੇ 50 ਸਾਲ ਜਿਹੜਾ ਅਸੀਂ ਪਿੱਛੇ ਚਲੇ ਜਾਵਾਂਗੇ ਔਰ ਦੁਬਾਰਾ ਇਲੈਕਸ਼ਨ ਦੇਸ਼ 'ਚ ਨਹੀਂ ਹੋਏਗੀ, ਡਿਕਟੇਟਰਸ਼ਿਪ ਇਸ ਦੇਸ਼ 'ਚ ਹੋ ਜਾਏਗੀ। ਇਸ ਲਈ ਲੋਕਾਂ ਨੂੰ ਜ਼ਰੂਰੀ ਹੈ ਕਿ ਕਾਂਗਰਸ ਨੂੰ ਵੋਟ ਦੇਣ ਔਰ ਇਸ ਸਰਕਾਰ ਨੂੰ ਬਦਲ ਦੇਣ, ਤਾਂ ਕਿ ਆਉਣ ਵਾਲਾ ਜਿਹੜਾ ਬੱਚਿਆਂ ਦਾ ਭਵਿੱਖ ਹੈ ਔਰ ਬਿਜ਼ਨਸ ਦਾ ਜਿਹੜਾ ਹੈਗਾ ਉਹ ਸਾਰਾ ਬੱਚਿਆਂ ਦਾ ਭਵਿੱਖ, ਜਿਹੜੇ ਬੱਚੇ ਬਾਹਰ ਜਾ ਰਹੇ ਆ ਉਹ ਵੀ ਇਸ ਇੰਡੀਆ 'ਚ ਵਾਪਸ ਰਹਿਣਗੇ ਔਰ ਸਾਡਾ ਸਾਰਿਆਂ ਦਾ ਭਵਿੱਖ ਜਿਹੜਾ ਸਿਕਿਉਰ ਹੋਏਗਾ। ਇਸ ਲਈ ਪੂਰਾ ਇੰਡੀਆ ਜਿਹੜਾ, ਇਕੱਲਾ ਪੰਜਾਬ ਨਹੀਂ ਹੈ। ਦੇਖੋ, ਇਹਨਾਂ ਨੂੰ ਤਾਂ 92 ਸੀਟਾਂ ਦੇ ਦਿੱਤੀਆਂ ਸੀ ਔਰ ਉਹ ਕਹਿ ਰਿਹਾ ਕਿ ਮੈਨੂੰ 13 ਹੋਰ ਬੋਲਣ ਵਾਲੇ ਦੇਣ, ਔਰ ਅਸੀਂ ਅੱਗੇ ਹੀ ਇੱਕ ਨੂੰ ਬੋਲਣਾ ਬੰਦ ਇਹਨੂੰ ਕਰਾ ਰਹੇ ਹਾਂ ਤੇ 13 ਨੂੰ ਉੱਥੋਂ ਹੋਰ ਕਿੱਥੋਂ ਦੇ ਦਾਂਗੇ? ਇਸ ਲਈ 13 ਦੀਆਂ 13 ਸੀਟਾਂ ਜਿਹੜੀਆਂ ਪੰਜਾਬ 'ਚ ਕਾਂਗਰਸ ਜਿੱਤੇਗੀ ਔਰ ਬਾਹਰ ਜਿਹੜਾ ਦੂਸਰੀਆਂ ਸਟੇਟਾਂ ਨੇ ਉਹਦੇ 'ਚ ਵੀ ਕਾਂਗਰਸ ਆਏਗੀ ਔਰ ਰਾਹੁਲ ਗਾਂਧੀ ਜਿਹੜੇ ਪ੍ਰਾਈਮ ਮਿਨਿਸਟਰ ਬਣਨਗੇ ਔਰ ਔਜਲਾ ਸਾਹਿਬ ਅੰਮ੍ਰਿਤਸਰ ਤੋਂ ਪੱਕਾ ਕੈਬਨਿਟ ਮੰਤਰੀ ਬਣਨਗੇ।
ਡਾਕਟਰ ਸਾਹਿਬ, ਪੰਜਾਬ ਦੇ ਮੁੱਦਾ ਨਸ਼ੇ ਦਾ, ਨਸ਼ਾ ਕਿਉਂ ਨਹੀਂ ਖਤਮ ਹੋਇਆ ਹਾਲੇ ਤੱਕ?
ਨਸ਼ਾ ਦੇਖੋ, ਇਹ ਸਰਕਾਰ ਨੇ ਕਿਹਾ ਸੀ, ਸਾਡੇ ਟਾਈਮ 'ਚ ਨਸ਼ੇ ਤੇ ਬੜਾ ਕੰਟਰੋਲ ਸੀ। ਹੁਣ ਤੁਸੀਂ ਦੇਖਿਆ ਨਾ, ਤੁਸੀਂ ਵੀ ਮੀਡੀਆ ਵਾਲੇ ਸਾਰੇ ਦੇਖਦੇ ਹੋ, ਸਾਰੇ ਏਰੀਏ 'ਚ ਜਾਂਦੇ ਹੋ, ਤੁਹਾਨੂੰ ਜ਼ਿਆਦਾ ਸਾਡੇ ਤੋਂ ਪਤਾ ਹੈ। ਨਸ਼ਾ ਜਿਹੜਾ ਇਹਦੇ ਵਿੱਚ ਲਾਅ ਐਂਡ ਆਰਡਰ ਖਤਮ ਹੋ ਗਿਆ। ਲਾਅ ਐਂਡ ਆਰਡਰ ਖਤਮ ਹੋਣ ਦੇ ਕਾਰਨ ਨਸ਼ਾ ਜਿਹੜਾ ਇੱਕਦਮ ਵੱਧ ਗਿਆ। ਹਰ ਜਗ੍ਹਾ ਤੇ ਇੰਨਾ ਨਸ਼ਾ ਵਿਕ ਰਿਹਾ, ਇਹਨਾਂ ਕੋਲ ਕਾਬੂ ਹੀ ਨਹੀਂ ਹੋ ਰਿਹਾ। ਤੁਸੀਂ ਇਹ ਦੇਖੋ ਕਿ ਸਾਡੇ ਟਾਈਮ 'ਚ ਅਸੀਂ ਹਰ ਮੈਂਬਰ ਨੂੰ, ਅੱਜ ਤੋਂ ਪਹਿਲੇ ਜਦੋਂ ਕਾਂਗਰਸ ਸਰਕਾਰ ਸੀ, ਇੱਕ ਬੋਰੀ ਇੱਕ ਪਰਿਵਾਰ ਨੂੰ, ਇੱਕ ਮੈਂਬਰ ਨੂੰ ਮਿਲਦੀ ਸੀ ਔਰ ਉਹ ਮੈਂਬਰ ਜਦੋਂ ਲੈਣ ਆਉਂਦੇ ਸੀ, 6 ਮੈਂਬਰ ਆ, 6 ਬੋਰੀਆਂ ਲੈ ਕੇ ਜਾਂਦੇ ਸੀ। ਅੱਜ ਤੁਸੀਂ ਹਾਲਾਤ ਪੰਜਾਬ ਸਰਕਾਰ ਨੇ, ਮਾਨ ਨੇ ਇਹ ਕਰ ਦਿੱਤਾ ਹੈ ਕਿ ਤੁਸੀਂ ਅਗਲੇ ਮਹੀਨੇ ਤੋਂ ਦੇਖਣਾ 5 ਕਿਲੋ ਪਰ ਮੈਂਬਰ ਨੂੰ ਕਣਕ ਮਿਲੇਗੀ ਔਰ 5 ਮੈਂਬਰ ਨੇ, ਸਾਰਾ ਦਿਨ ਉਹ ਧੁੱਪ 'ਚ ਖੜਾ ਹੋਏਗਾ ਔਰ 25 ਕਿਲੋ ਕਣਕ ਲੈ ਕੇ ਜਾਏਗਾ। ਇਸ ਲਈ ਇਹਨੇ ਤੇ ਮੰਗਤੇ ਬਣਾ ਦਿੱਤਾ ਪੰਜਾਬ ਦੇ ਲੋਕਾਂ ਨੂੰ, ਜਿਹੜਾ ਕਹਿ ਰਿਹਾ ਸੀ ਮੈਂ ਬਾਹਰੋਂ ਵੀ ਲੋਕ ਇੱਥੇ ਆ ਕੇ ਸੈਟਲ ਹੋਣਗੇ, ਔਰ ਇਹ ਸਭ ਘਪਲੇਬਾਜ਼ੀ ਸੀ ਇਹਨੇ ਕੀਤੀ, ਝੂਠ ਬੋਲ ਕੇ ਸਰਕਾਰ ਬਣਾ ਲਈ, ਲੇਕਿਨ ਹੁਣ ਇਸ ਦਫਾ ਨਹੀਂ ਚੱਲੇਗਾ।
ਪਰ ਉਹਨਾਂ ਵੱਲੋਂ ਤਾਂ ਕਿਹਾ ਜਾ ਰਿਹਾ ਸੀ ਕਣਕ ਦੀ ਜਗ੍ਹਾ ਆਟਾ ਜਿਹੜਾ ਕਿ ਘਰ ਪਹੁੰਚਾਇਆ ਜਾਏਗਾ।
ਤੁਸੀਂ ਦੇਖੋ ਕਿੱਥੇ ਪਹੁੰਚਾਇਆ, ਇੱਕ ਪਿੰਡ 'ਚ ਥੋੜ੍ਹਾ ਜਿਹਾ ਪਹੁੰਚਾਤਾ, ਉਸ ਤੋਂ ਬਾਅਦ ਕਿਸੇ ਨੂੰ ਆਟਾ ਮਿਲਿਆ ਨਹੀਂ। ਆਟਾ ਤੇ ਛੱਡੋ, ਕਣਕ ਨਹੀਂ ਮਿਲਣੀ ਅਗਲੇ ਮਹੀਨੇ ਤੋਂ। ਉਹਨੇ ਆਪਣਾ ਪੰਜਾਬ ਸਰਕਾਰ ਦਾ ਜਿਹੜਾ ਕੋਟਾ ਉਹ ਬੰਦ ਕਰ ਦਿੱਤਾ, ਬਿਲਕੁਲ ਨਹੀਂ ਉਹ ਦੇ ਰਿਹਾ। ਹੁਣ ਅਸੀਂ 30 ਕਿਲੋ ਦਿੰਦੇ ਸੀ, ਪੂਰੀ ਬੋਰੀ ਇੱਕ ਮੈਂਬਰ ਨੂੰ ਮਿਲਦੀ ਸੀ, ਹੁਣ 5 ਕਿਲੋ ਮਿਲੇਗੀ ਅਗਲੇ ਮਹੀਨੇ ਤੋਂ। ਐਰਕੀ ਮਿਲੀ ਹੈ 9-9 ਕਿਲੋ ਮਿਲੀ ਹੈ, ਅਗਲੇ ਮਹੀਨੇ ਤੋਂ 5, ਉਸ ਤੋਂ ਬਾਅਦ ਬੰਦ ਕਰ ਦੇਗਾ।
ਹਾਂਜੀ, ਅੱਜ ਤੱਕ ਨਹੀਂ ਦਿੱਤਾ।
1000 ਰੁਪਇਆ ਦੇਣ ਦਾ
1000 ਰੁਪਏ ਦਾ ਵਾਅਦਾ ਸੀ, ਉਹ ਨਹੀਂ ਮਿਲਿਆ ਲੋਕਾਂ ਨੂੰ। ਰੇਤਾ ਸੀ, ਚੰਨੀ ਸਾਹਿਬ ਦੇ ਟਾਈਮ 'ਚ ਰੇਤਾ ਜਿਹੜੀ ਸੀ ਉਹ 2600 ਤੋਂ ਤੇ 3200 ਆ ਗਈ ਸੀ, ਹੁਣ ਇਸ ਟਾਈਮ ਤੇ 8000 ਰੁਪਏ ਟਰਾਲੀ ਹੈ। ਕੋਈ ਵਾਅਦਾ ਮੈਨੂੰ ਇੱਕ ਦੱਸ ਦਿਓ ਤੁਸੀਂ ਮੀਡੀਆ ਸਾਹਮਣੇ ਖੜੇ ਕਿ ਕੋਈ ਇੱਕ ਵਾਅਦਾ ਉਹਨੇ ਪੂਰਾ ਕੀਤਾ?
ਪਰ ਉਹਨਾਂ ਵੱਲੋਂ ਤਾਂ ਕਿਹਾ ਜਾ ਰਿਹਾ ਸਕੂਲ ਬਹੁਤ ਵਧੀਆ ਬਣਾ ਦਿੱਤੇ ਗਏ ਆ।
ਸਾਰੇ ਕਾਂਗਰਸ ਦੇ ਰਾਜ 'ਚ ਸਕੂਲ ਸੀ ਬਣੇ? ਇੱਕ ਵੀ ਕੋਈ ਸਕੂਲ ਦਿਖਾ ਦੇ। ਸਾਡੇ ਸੁਵਿਧਾ ਕੇਂਦਰ ਜਿੰਨੇ ਇੰਨੇ ਵਧੀਆ ਸੁਵਿਧਾ ਕੇਂਦਰ ਬਣਾਏ ਸੀ, ਸਾਰੇ ਬੰਦ ਕਰ ਦਿੱਤੇ। ਔਰ ਉਹ ਮੈਡੀਸਨ ਦੀਆਂ ਜਿਹੜੀਆਂ ਕਲੀਨਿਕ ਖੋਲ੍ਹੀਆਂ, ਉੱਥੇ ਕੋਈ ਮੈਡੀਸਨ ਨਹੀਂ ਹੈ, ਉੱਥੇ ਕੋਈ ਡਾਕਟਰ ਨਹੀਂ ਹੈ। ਜਾ ਕੇ ਤੁਸੀਂ ਕਦੀ ਚੈਨਲ ਵਾਲੇ ਉੱਥੇ ਜਾਣਾ, ਤੁਸੀਂ ਪੁੱਛਣਾ ਕਿ ਮੈਡੀਸਨ ਹੈਗੀ ਹੈ, ਮੈਡੀਸਨ ਹੀ ਹੈ ਨਹੀਂ, ਉਹਦਾ ਕੀ ਫਾਇਦਾ?
ਜੋਸ਼ੀ ਸਾਹਿਬ ਕਹਿੰਦੇ ਡਿਵੈਲਪਮੈਂਟ ਤੇ ਮੈਂ ਕਰਾਈ ਸਾਰੀ।
ਦੇਖੋ, ਹਰ ਕੋਈ ਕੈਂਡੀਡੇਟ ਜਿਹੜਾ ਖੜਾ ਉਹਨੇ ਕਹਿਣਾ ਹੀ ਹੈ। ਉਹ ਤੇ ਮਾਨ ਵੀ ਬੜੀ ਕਹਿੰਦਾ, ਮਾਨ ਸਾਹਿਬ ਵੀ ਕਹਿੰਦੇ ਮੈਂ ਬੜੀ ਡਿਵੈਲਪਮੈਂਟ ਕਰਾਤੀ, ਮੈਂ ਬੜਾ ਨਸ਼ਾ ਖਤਮ ਕਰ ਦਿੱਤਾ। ਹੋਇਆ ਕੁਛ ਨਹੀਂ ਹੋਇਆ, ਲੇਕਿਨ ਪਬਲਿਕ ਲੋਕ ਜਾਣਦੇ ਆ। ਅੱਜ ਅਸੀਂ ਇੱਥੇ ਖੜੇ ਆ, ਅਸੀਂ ਇੱਥੇ ਛਾਤੀ ਠੋਕ ਕੇ ਕਹਿ ਰਹੇ ਹਾਂ ਕਿ ਅਸੀਂ ਡਿਵੈਲਪਮੈਂਟ ਕਰਾਈ ਆ, ਹਰ ਚੀਜ਼ ਕਰਵਾਈ ਆ।
ਸਮੁੰਦਰੀ ਜੀ ਵੱਲੋਂ ਕਿਹਾ ਜਾ ਰਿਹਾ ਕਿ 400 ਦੀ 400 ਸੀਟਾਂ ਸਾਡੀਆਂ ਆਪਣੀਆਂ।
400 ਪਾਰ ਨਹੀਂ ਹੈ ਐਰਕੀ ਤੇ 400 ਪਾਰ ਇਹ ਆਪ ਹੀ ਪਾਰ ਚਲੇ ਜਾਣੇ ਆ, 400 ਪਾਰ ਨਹੀਂ ਜਾਣੇ, ਲੇਕਿਨ ਇਹ ਪੰਜਾਬ ਤੋਂ ਆਪ ਹੀ ਪਾਰ ਚਲੇ ਜਾਣੇ ਸਾਰੇ।